ਸਿੰਘ ਡੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਦੁੱਧ ਦੋਸਤੋ ਇਹਨਾਂ ਮੱਝਾਂ ਥੱਲੇ ਸੱਤ ਲੀਟਰ ਤੋਂ ਲੈ ਕੇ ਤੇ ਨੌਂ ਅੱਠ ਨੌਂ ਲੀਟਰ ਤੱਕ ਹੋਊਗਾ ਜੀ। ਮੁੱਲ ਦੋਸਤੋ ਹੋਊਗਾ ਸੰਤਾਲੀ ਹਜ਼ਾਰ ਤੋਂ ਲੈ ਕੇ ਤੇ ਪਚਵੰਜਾ ਹਜ਼ਾਰ ਰੁਪਏ ਤੱਕ ਜੀ। ਰੇਟ ਦੋਸਤੋ ਬਿਲਕੁਲ ਜਾਇਜ਼ ਹੀ ਹੋਣਗੇ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਇਹਨਾਂ ਮੱਝਾਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਵਧੀਆ ਜੀ। ਖੈਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ।
ਇਹੋ ਬੇਨਤੀ ਕਰਦੇ ਹਾਂ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਫੋਲੋ ਕਰੋ ਤੇ ਸਪੋਰਟ ਕਰੋ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ,
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ।
ਨਾਮ ਜੇ ਪ੍ਰਤਾਪ ਸਿੰਘ ਸ਼ਾਹ।
ਹਾਂਜੀ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਹੋ ਬੇਨਤੀ ਆ ਵੀ ਸਾਰੇ ਡੰਗਰ, ਕੋਈ ਵੀ ਡੰਗਰਾਂ ਦੇ ਵਿੱਚੋਂ ਜਿਹੜਾ ਭੈਣ ਭਰਾਵਾਂ ਦੇ ਪਸੰਦ ਆਉਂਦਾ, ਵੀਡੀਓ ਵੇਖ ਕੇ ਪਸੰਦ ਕਰਕੇ ਫਿਰ ਆਪਾਂ ਨੂੰ ਸਾਈ ਪਾਓ।
ਹੂੰ ਹੂੰ
ਸਾਈ ਦਾ ਸਮਾਂ ਜਿਹੜਾ ਸੀਮਿਤ ਹੋਊਗਾ।
ਠੀਕ ਹੈ। ਠੀਕ ਹੈ ਜੀ।
ਜੇ ਕੋਈ ਭੈਣ ਭਰਾ ਉਸੇ ਵੇਲੇ ਆਉਂਦਾ, ਭਾਵੇਂ ਸਾਈ ਵੀ ਨਾ ਪਾਵੇ।
ਠੀਕ ਹੈ ਜੀ।
ਤੇ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਫਿਰ ਆਪਾਂ ਨੂੰ ਸਾਈ ਪਾਓ ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਕਰੋ।
ਠੀਕ ਹੈ ਜੀ।
ਹਾਂਜੀ,
ਸ਼ੁਰੂ ਕਰੀਏ ਵੀਰ ਆਪਾਂ ਇਸ ਮੱਝ ਤੋਂ, ਝੋਟੀ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ।
ਇਹ ਭਾਜੀ ਝੋਟੀ ਦਾ ਪਹਿਲਾ ਸੂਆ ਜੀ।
ਹਾਂਜੀ।
ਸੂਈ ਨੂੰ ਭਾਜੀ ਇਹਨੂੰ ਸਾਰੇ ਹੋਏ ਇਹ ਦੋ ਮਹੀਨੇ ਢਾਈ।
ਅੱਛਾ ਜੀ। ਠੀਕ ਹੈ ਜੀ।
ਗੱਲ ਇਦਾਂ ਜੇ ਵੀ ਇਹ ਝੋਟੀ ਦਾ ਨਾ ਅਗਲਾ ਥਣ ਨਾ ਜਿਹੜਾ ਬਹਿਣੀ ਵਾਲਾ, ਧਾਰਾਂ ਆਉਣੀਆਂ ਜ਼ਰੂਰ ਆ।
ਹੂੰ ਹਾਂਜੀ।
ਤੇ ਝੋਟੀ ਦਾ ਥਣ ਜਿਹੜਾ ਇਹ ਬੈਠਾ ਸੀ ਉਹਨਾਂ ਤੋਂ, ਉਹਨਾਂ ਵਿਚਾਰਿਆਂ ਨੇ ਟ੍ਰੀਟਮੈਂਟ ਕਰਾਇਆ ਚਲੋ ਤੇ ਨਹੀਂ ਚੱਲਿਆ।
ਅੱਛਾ ਜੀ। ਠੀਕ ਹੈ ਜੀ। ਹੂੰ
ਆਵੇ ਦਿਖਾ ਦਿੰਦੇ ਵੀਡੀਓ, ਧਾਰ ਆਉਂਦੀ ਹੈਗੀ ਆ, ਚਲੋ ਚੱਲ ਸਕਦਾ, ਪਰ ਜਿਹੜਾ ਆਪਾਂ ਇਹਦਾ ਮੁੱਲ ਆ ਆਪਾਂ ਤਿੰਨਾਂ ਥਣਾਂ ਦੇ ਹਿਸਾਬ ਨਾਲ ਕਰਨਾ, ਤਿੰਨ ਦਾ ਮੁੱਲ ਕਰਨਾ।
ਹੂੰ ਹਾਂਜੀ। ਕੱਲਰ ਦੇ ਮੁੱਲ ਹੋਵੇ।
ਹਾਂਜੀ ਹਾਂ ਹਾਂ।
ਅੱਛਾ ਜੀ। ਇਹ ਮਤਲਬ ਜਮਾਂਦਰੂ ਹੀ ਚੋਣ ਸੂਣ ਤੋਂ ਪਹਿਲਾਂ ਦਾ ਹੋਇਆ?
ਨਹੀਂ ਜਮਾਂਦਰੂ ਨਹੀਂ ਜੀ, ਸੂਣ ਤੋਂ ਬਾਅਦ ਹੋਇਆ ਕਿਤੇ।
ਹਾਂਜੀ। ਅੱਛਾ ਜੀ।
ਇਹ ਨਾ ਕਿਤੇ ਬੁਖਾਰ ਬਖੂਰ ਆਇਆ ਮੈਂ ਇਹਨੂੰ ਤੇ ਬੁਖਾਰ ਦੇ ਨਾਲ ਨਾ ਹੱਲਾ ਵੱਜ ਗਿਆ ਥਣ।
ਠੀਕ ਹੈ ਜੀ।
ਹਾਂ ਹਾਂ, ਵਧੀਆ ਚੱਲਦੀ ਆ ਜੀ।
ਬਾਕੀ ਤਿੰਨ ਥਣਾਂ ਧਾਰਾਂ ਬਰਾਬਰ ਆਉਂਦੀਆਂ?
ਕੋਈ ਆਪਾਂ ਘਰੇ ਆਵੇ, ਆ ਕੇ ਤਸੱਲੀ ਕਰ, ਚੱਲਦਾ ਇਹ ਵੀ ਆ।
ਅੱਛਾ ਜੀ, ਮਤਲਬ ਧਾਰਾਂ ਘੱਟ ਹੈ।
ਧਾਰਾਂ ਆਉਣੀਆਂ ਨਹੀਂ ਜੀ, ਆਉਣੀਆਂ ਹੈਗੀਆਂ ਇਹਦੇ ਵਿੱਚੋਂ ਥਣ ਜਿੱਦਾਂ ਇੱਕ ਵਾਰੀ ਡੈੱਡ ਹੋਏ ਨਾ, ਡੈੱਡ ਹੋ ਗਿਆ ਵਾ, ਚੱਲਣ ਦਿਆ ਵਾ, ਚੱਲ ਸਕਦਾ, ਪਰ ਆਪਾਂ ਕੋਈ ਗਾਰੰਟੀ ਨਹੀਂ ਦਿੰਦੇ, ਆਪਾਂ ਤਿੰਨਾਂ ਥਣਾਂ ਦੀ ਗਾਰੰਟੀ ਦਵਾਂਗੇ।
ਹਾਂ ਹਾਂ, ਕੋਸ਼ਿਸ਼ ਕਰਨੀ ਪਊਗੀ ਹੈ ਨਾ। ਹਾਂ, ਠੀਕ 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 ਹੈ।
ਹਾਂਜੀ ਹਾਂਜੀ।
ਕਿੰਨਾ ਦੁੱਧ ਹੈ ਹੁਣ ਤਿੰਨਾਂ ਥਣਾਂ ਜੀ?
ਦੁੱਧ ਭਾਜੀ ਤਿੰਨਾਂ ਥਣਾਂ ਦੇ ਵਿੱਚ ਭਾਵੇਂ ਉਹਦਾ ਮਿੰਤੀ ਦਾ ਤੇ ਭਾਵੇਂ ਆਪਾਂ ਕਰਾ ਲਈਏ ਨੌ ਦਾ, ਅੱਠ ਲੀਟਰ ਪੱਕਾ ਵੀ ਢੱਲ ਹੋਏਗਾ ਜਿਹੜਾ ਆਪਾਂ ਚਵਾ ਦੇਣਾ ਹੁਣ।
ਜਿਹੜਾ ਤਿੰਨਾਂ ਥਣਾਂ ਚ ਚਵਾਉਣ ਲਈ ਹੈ ਨਾ। ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਅੱਗੇ ਗੱਭਣ ਹੋਈ ਹੈ?
ਗੱਬਣ ਭਾਜੀ ਨਹੀਂ, ਹਜੇ ਨਹੀਂ ਗੱਬਣ ਹੋਈ, ਐਵੇਂ ਆਪਾਂ ਝੂਠ ਨਹੀਂ ਮਾਰਨਾ। ਦੋ ਢਾਈਆਂ ਕੁ ਮਹੀਨਿਆਂ ਦੀ ਸੂਈ ਹੈ ਜੀ।
ਹਾਂਜੀ, ਸੂਆ ਪਹਿਲਾ ਵਾ।
ਆਪਣੇ ਕੋਲ ਪ੍ਰੋਪਰ ਇਹਦੀ ਜਿਹੜੀ ਤਾਜੀ ਸੂਈ ਦੀ ਵੀਡੀਓ ਵੀ ਉਹਨਾਂ ਤੋਂ ਆਪਾਂ ਮੰਗਾ ਲਾਂਗੇ ਜੇ ਕਿਸੇ ਭੈਣ ਭਰਾ ਵੇਖਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਰੇਟ ਕਰਨਾ ਇਹਦਾ?
ਰੇਟ ਭਾਜੀ ਇਹਦਾ ਜੇ ਤੇ ਝੋਟੀ ਹੁੰਦੀ ਚੌਂ ਥਣੀ, ਫਿਰ ਤੇ ਝੋਟੀ ਆਪਾਂ ਦੇਣੀ ਸੀ ਸੱਠ ਹਜ਼ਾਰ ਤੋਂ ਬਾਹਰ।
ਹੂੰ ਹਾਂਜੀ।
ਆ ਵੇਖੋ ਸੀਲਿੰਗਾਂ ਵਿਖਾਉਣੇ ਤੁਹਾਨੂੰ ਇਹਦੀਆਂ।
ਹਲੋ।
ਲਓ ਜੀ ਦੋਸਤੋ, ਚੈੱਕ ਕਰ ਲਓ।
ਪੂਰੀ ਸੀਲ ਸਲੱਗ ਜੀ ਇੱਧਰ ਵੇਖੋ, ਛਿੱਗੀ ਜੇ ਮੂੰਹ।
ਲਓ, ਹਾਂਜੀ, ਠੀਕ ਹੈ, ਛੇ ਦੰਦ ਦੇ ਮੂੰਹ 'ਚ ਹੈ ਨਾ?
ਹਾਂ, ਫਿਰ ਇੱਕ ਗੱਲ ਹੋਰ ਵੇਖੋ ਇਹਦੀ,
ਠੀਕ ਹੈ। ਹੂੰ ਅੱਛਾ ਜੀ, ਧਾਰ ਤੇ ਇਦਾਂ ਖਲੋ ਜਾਂਦੀ ਹੈ।
ਏਦਾਂ ਹੀ ਧਾਰ ਦੇ ਮਿਲਦੀ।
ਲਓ ਜੀ, ਕਰੋ ਚੈੱਕ ਜੀ।
ਹਾਂ
ਧਾਰ ਦੋ, ਭਾੜਾ ਪਾਓ, ਥਾਪੀ ਮਾਰੋ, ਚੋ।
ਹਾਂਜੀ,
ਕੀ ਮੁੱਲ ਕਰਨਾ ਇਹਦਾ?
ਮੁੱਲ ਭਾਜੀ ਹੁਣ ਇਹਦਾ ਬਿਲਕੁਲ ਜੈਨੂਅਲ ਜੀ,
ਹੂੰ
ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਜੀ।
ਅੱਛਾ ਜੀ,
ਜੈਸ ਨੂੰ ਸੰਤਾਲੀ ਹਜ਼ਾਰ ਦੀ ਦੇਣੀ ਗੱਡੀ ਜੇ ਆਪਦੀ ਕੋਲ ਲਿਆਵੇ।
ਠੀਕ ਹੈ ਜੀ।
ਹਾਂ, ਪੰਜਾਹ ਹਜ਼ਾਰ ਦੇ ਵਿੱਚ ਪਹੁੰਚ, ਕਿਲੋਮੀਟਰ ਤੱਕ ਪਹੁੰਚ।
ਪੰਜਾਹ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੈ ਨਾ,
ਜੇ ਕੋਈ ਗੱਡੀ ਆਪਦੀ ਲਿਆਉਂਦਾ ਤੇ ਤਿੰਨ ਹਜ਼ਾਰ ਰੁਪਈਆ ਆਪਾਂ ਛੱਡ ਦਾਂਗੇ, ਸੰਤਾਲੀ ਹਜ਼ਾਰ ਦੀ।
ਫਿਰ ਫਿਰ ਸੰਤਾਲੀ ਹਜ਼ਾਰ। ਲਿਆਓ ਜੀ, ਕੱਢੋ ਬਾਹਰ ਜੀ।
ਹਾਂਜੀ,
ਦੋਸਤੋ, ਪਹਿਲਾ ਸੂਆ, ਝੋਟੀ ਸੂਈ, ਛੇ ਦੰਦ, ਅੱਠ ਕਿਲੋ ਦੁੱਧ ਮੌਕੇ ਦਾ ਤਿਆਰ, ਬਿਲਕੁਲ ਠੰਡੀ ਸੀਲ ਸਲਾ ਗਾਵਾਂ ਵਰਗੀ। ਪੰਜਾਹ ਹਜ਼ਾਰ ਰੁਪਈਆ ਦੋਸਤੋ ਮੌਕੇ ਦੀ ਡਿਮਾਂਡ, ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੀ। ਜੇ ਕੋਈ ਵੀਰ ਗੱਡੀ ਆਪਣੀ ਲੈ ਆਵੇ ਫਿਰ ਸੰਤਾਲੀ ਹਜ਼ਾਰ ਰੁਪਈਆ ਹੋਊਗਾ ਜੀ। ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ, ਤਿੰਨਾਂ ਥਾਂ ਦੇ ਵਿੱਚ ਦੁੱਧ ਦੋਸਤੋ ਅੱਠ ਕਿਲੋ ਹੋਊਗਾ ਜੀ। ਇੱਕ ਥਾਣਾ ਵੀਰ ਕਹਿੰਦਾ ਵੀ ਡੈਡੀ ਹਿਸਾਬ ਨਾਲ। ਲਓ ਜੀ,
ਚੱਲ ਸਕਦਾ ਜੀ, ਚਲੋ ਦਵਾਈ ਦੂਈ ਲਾਇਆ, ਜੇ ਐਰਕੀ ਨਾ ਚੱਲਿਆ ਤੇ ਡਾਕਟਰਾਂ ਦਾ ਅਗਲੇ ਸੂਏ ਤੀਕਰ ਚੱਲ ਪੂਗਾ, ਪਰ ਆਪਾਂ ਨਹੀਂ ਕੋਈ ਗਰੰਟੀ ਦਿੰਦੇ, ਆਪਾਂ ਤਿੰਨਾਂ ਥਣਾਂ ਦੀ ਗਰੰਟੀ ਦੇਣੇ ਨਾ।
ਉਹ ਚਲੋ ਅਗਲਾ ਮਿਹਨਤ ਕਰੂਗਾ, ਚੱਲੂਗਾ ਜੀ, ਹਨਾ। ਲਓ ਜੀ, ਚੈੱਕ ਕਰ ਲਓ ਜੀ ਫੇਸ ਕੁਆਲਿਟੀ। ਹਾਂਜੀ, ਆ ਲਓ ਜੀ, ਵੇਖੋ ਜੀ, ਪੂਰੀ ਸੀਲਸ ਲੱਗਾ, ਜਿੱਥੇ ਮਰਜ਼ੀ ਮੂੰਹ ਫੜ ਕੇ ਡੱਕ ਲਓ।
ਵੇਖੋ ਭਾਵੇਂ ਆਹ ਵੇਖੋ, ਲਓ ਲਓ,
ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ। ਆ ਲਓ ਜੀ ਥਾਂ ਦੋਸਤੋ, ਆ ਮੂਹਰਲਾ ਥਾਣੇ ਦਾ ਬਹਿਣੀ ਵਾਲੇ ਪਾਸੇ ਦਾ। ਲੈ ਜੀ,
ਬਾਕੀ ਸੀਲ ਸਲਾ ਕੇ ਜੇ ਜਿੱਥੇ ਮਰਜ਼ੀ ਖਲੋਤੀ ਹੋਵੇ।
ਲਓ ਜੀ, ਕਰੋ ਚੈੱਕ ਜੀ ਦੋਸਤੋ, ਗਾਵਾਂ ਵਰਗਾ ਸੁਭਾਅ ਠੰਡਾ ਦਾ। ਨਾਰਮਲ ਰੇਟ ਆ ਦੋਸਤੋ, ਪਹਿਲਾ ਸੂਆ, ਝੋਟੀ ਸੂਈ ਆ।
ਇਹ ਤਾਂ ਚਲੋ ਜੀ ਗਾਂ ਜਿਹੜਾ ਕੋਈ ਸਾਂਭ ਲੂ ਰੁਪਈਆਂ ਦੀ ਫੇਰ ਜ਼ਿਆਦਾ ਨਹੀਂ ਤੇ ਭਾਈ ਇਦਾਂ ਦੀ ਸੱਜਰ ਝੋਟੀ ਲੈਣ ਜਾਈਏ ਨਾ ਤੇ ਮੇਰੇ ਹਿਸਾਬ ਨਾਲ ਬਾਜ਼ਾਰ ਦੇ ਹਿਸਾਬ ਨਾਲ ਇੱਕ ਵੀਹ ਪੰਜੀ ਦੀ ਮਿਲਣੀ।
ਹੂੰ ਕਰਦੇ ਆ ਜੀ, ਕਰਦੇ।
ਹਾਂਜੀ ਹਾਂਜੀ,
ਹਾਂਜੀ, ਦੱਸੀਏ ਦੋ ਨੰਬਰ ਦੀ ਡਿਟੇਲ।
ਇਹ ਵੀ ਭਾਜੀ ਸੂਆ ਪਹਿਲਾ ਏ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਤਿੰਨ ਮਹੀਨੇ ਹੋਏ ਜੇ, ਢਾਈ ਤਿੰਨ ਮਹੀਨੇ ਬਣੀ ਸਾਰੀ ਨੂੰ ਮਹੀਨਾ ਆਇਆ। ਆਪਾਂ ਦੁੱਧ ਦੀ ਗਰੰਟੀ ਦੇਵਾਂਗੇ, ਆਪਾਂ ਬਣੀ ਦੇ ਹਿਸਾਬ ਨਾਲ ਨਹੀਂ ਦੇਣੀ।
ਕਿੰਨਾ ਦੁੱਧ ਹੈ ਜੀ?
ਦੁੱਧ ਭਾਈ ਇਹ ਸੱਤ ਲੀਟਰ ਦੇ ਪੱਕਾ ਮਿਲਦੀ ਪਹਾੜੇ ਤੇ ਵੀ।
ਦੋਵੇਂ ਟਾਈਮ ਭਾੜੇ ਤੇ ਮਿਲਦੀ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ, ਤੇ ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਭਾਈ ਛੋਟਾ ਹੀ ਆ ਭਾ,
ਹਾਂਜੀ।
ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਹੂੰ
ਇਹਦਾ ਮੁੱਲ ਦੇ ਦਈਏ ਪੈਂਹਠ ਦੀ।
ਦੇ ਦਿਓ।
ਗੱਲ ਇਹ ਭਾਈ ਸੱਠ ਹਜ਼ਾਰ ਦੇ ਵਿੱਚ ਇਹਦੀ ਪਹੁੰਚ ਹੋਊਗੀ।
ਹਾਂਜੀ, ਸੱਠ ਚੋਂ ਕੋਈ ਮਾਨਤਾਨ ਹੋ ਸਕਦਾ?
ਹਾਂਜੀ, ਹੋਰ ਦੱਸ ਕਰ ਦਿੰਦੇ, ਅਠਵੰਜਾ ਹਜ਼ਾਰ ਚ ਪਹੁੰਚ ਲਾ ਲਓ।
ਕੋਈ ਹੈ ਮਾਨਤਾਨ ਹੋਰ ਕੋਈ ਜੈਸ ਕੋਈ? ਅਠਵੰਜਾ ਹਜ਼ਾਰ ਰੁਪਏ,
ਜੇ ਕੋਈ ਗੱਡੀ ਆਪਦੀ ਲੈਵੇ ਤੇ ਪੂਰੇ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਦੀ।
ਹਾਂਜੀ, ਸੱਤ ਪੱਕਾ।
ਦੁੱਧ ਸੱਤ ਕਿਲੋ ਪੱਕਾ ਜੀ। ਲਿਆਓ ਜੀ, ਕੱਢੋ ਬਾਹਰ ਨੂੰ।
ਚੋਗੇ ਖੜੇ ਜੀ ਆਪਣੇ ਘਰੇ ਕੋ ਜਿੱਦਾਂ ਮਰਜੀ।
ਇਹ ਵੀ ਦੋਸਤੋ ਪਹਿਲਾ ਸੂਆ ਸੂਈ ਜੇ, ਸੂਈ ਨੂੰ ਕੋਈ ਤਿੰਨ ਮਹੀਨੇ ਦੱਸਿਆ ਵੀਰ, ਢਾਈ ਮਹੀਨੇ ਤਿੰਨ ਮਹੀਨੇ ਦਾ ਟਾਈਮ ਹੋ ਗਿਆ ਤੇ ਬਣੀ ਨੂੰ ਦੋਸਤੋ ਮਹੀਨਾ ਹੋ ਗਿਆ ਜੀ।
ਢਾਈ ਕੁ ਮਹੀਨੇ ਤਿੰਨ ਹੋਏ ਬਣੀ ਸਾਰੀ ਨੂੰ ਮਹੀਨਾ ਆਇਆ ਵਾ। ਹਾਂ,
ਅਠਵੰਜਾ ਹਜ਼ਾਰ ਰੁਪਇਆ ਰੇਟ, ਜੇ ਕੋਈ ਵੀਰ ਗੱਡੀ ਆਪਣੀ ਲੈ ਆਵੇ ਪਚਵੰਜਾ ਹਜ਼ਾਰ ਰੁਪਇਆ ਹੋਊਗਾ ਜੀ ਇਹਦਾ।
ਚੈੱਕ ਤਾਂ ਕਰ ਲਓ ਦੋਸਤੋ, ਪਿੱਠ ਪੁੜੀ ਦੀ ਚੜਾਈ ਚੈੱਕ ਕਰ ਲਓ। ਅਡਰ ਕਰਮਾਂ ਨੇ ਸੋਹਣਾ ਤਿਆਰ ਕੀਤਾ। ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ ਜੀ।
ਪੂਰੀ ਸਾਫ ਸੁਥਰੀ ਹੈ ਜੀ, ਵੇਖੋ ਆਵੇ ਮੂੰਹ ਦੀ ਕੂਲੀ ਹੈ ਵੀ।
ਲਓ ਜੀ, ਚੈੱਕ ਕਰ ਲਓ ਜੀ।
ਇਹ ਵੀ ਭਾਜੀ ਛਿੱਗੀ ਹੈ।
ਲਓ ਜੀ, ਇਹ ਵੀ ਛੇ ਦੰਦ ਮੂੰਹ।
ਹਾਂ,
ਦੋਸਤੋ, ਪੂਰੀ ਰਾਜੀ ਆ, ਪੂਰੀ ਜੰਮੀ ਪਲੀ ਆ, ਚੈੱਕ ਕਰ ਲਿਓ। ਅੱਛਾ ਵੀਰ, ਇਹਦੇ ਚਾਰੇ ਥਣਾਂ ਧਾਰਾਂ ਬਰਾਬਰ ਆਉਂਦੀਆਂ?
ਵਧੀਆ ਜੀ, ਇਹ ਚੌਵੇਂ ਥਣ ਵਧੀਆ ਚੱਲਦੀ।
ਮੁੱਲ ਦੋਸਤੋ ਅਠਵੰਜਾ ਹਜ਼ਾਰ ਰੁਪਈਆ, ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ। ਜੇ ਕੋਈ ਵੀਰ ਗੱਡੀ ਆਪਣੀ ਲੈ ਆਵੇ, ਫਿਰ ਪਚਵੰਜਾ ਹਜ਼ਾਰ ਰੁਪਈਆ ਹੋਊਗਾ ਜੀ। ਸੱਤ ਕਿਲੋ ਦੁੱਧ, ਛੇ ਦੰਦ ਮੂੰਹ, ਪਹਿਲਾ ਸੂਆ। ਅੱਗੇ ਦੱਸੋ ਜੀ।
ਅੱਗੇ ਭਾਈ ਸੂਆ ਤੀਜਾ, ਬਾਕੀ ਭੈਣ ਭਰਾਵਾਂ ਦੇ ਗਾੜੀ ਆ।
ਹੂੰ ਹੂੰ
ਤੇ ਸੂਈ ਨੂੰ ਹੋਏ ਜੇ ਇਹਨੂੰ ਕੋਈ ਸਾਢੇ ਕੁ ਤਿੰਨ ਮਹੀਨੇ,
ਅੱਛਾ ਜੀ।
ਚਾਰ ਵਾਲੇ ਕੋਈ ਬਣੀ ਸੌਰੀ ਨੂੰ ਕੋਈ ਮਹੀਨਾ ਪੈਂਤੀ ਦਿਨ ਹੋਏ ਜੇ।
ਹਾਂਜੀ। ਅੱਛਾ ਜੀ।
ਚਲੋ ਗਾੜੀ ਅਗਲੇ ਦੀ ਕੋਈ ਕਿਸਮਤ ਆ।
ਹਾਂਜੀ ਹਾਂਜੀ ਇਹਦਾ ਮੁੱਲ ਕੀ ਕਰਨਾ ਜੀ?
ਤੇ ਇਹਦਾ ਭਾਈ ਛੋਟਾ ਹੀ ਹੈ ਰੇਟ।
ਹਾਂਜੀ।
ਇਹਦਾ ਜੀ ਆਪਾਂ ਕਰ ਦਈਏ ਪਚਵੰਜਾ ਚ ਪਹੁੰਚ ਜੀ।
ਨਹੀਂ, ਪਚਵੰਜਾ ਫਿਰ ਜ਼ਿਆਦਾ ਹੋ ਜਾਂਦਾ ਜੀ, ਥੋੜਾ ਜਿਹਾ ਘੱਟ ਕਰੀਏ,
ਹਾਂਜੀ, ਅੱਛਾ,
ਬਣਦਾ ਬਣਦਾ ਜਿਹਾ ਕਰੀਏ।
ਇਹਦੀ ਭਾਜੀ ਪੂਰੇ ਪਰਾਂ ਨੂੰ ਕਰਦੇ ਪੂਰੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਜੇ।
ਪੰਜਾਹ ਹਜ਼ਾਰ ਦੇ ਵਿੱਚ ਪਹੁੰਚ।
ਆਪਾਂ ਵਜਨ ਦੇ ਹਿਸਾਬ ਨਾਲ ਮੁੱਲ ਕਰ ਦੇਣਾ, ਦੁੱਧ ਦੇ ਹਿਸਾਬ ਨਾਲ ਪੂਰੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਜੇ।
ਠੀਕ ਹੈ ਜੀ। ਹਾਂਜੀ।
ਜੇ ਗੱਡੀ ਕੋਈ ਆਪਦੀ ਲਿਆਊਗਾ ਤਾਂ ਸੰਤਾਲੀ ਹਜ਼ਾਰ ਦੀ।
ਦੁੱਧ ਕਿੰਨਾ ਦੱਸਿਆ? ਸੱਤ ਕਿਲੋ।
ਦੁੱਧ ਸੱਤ ਆ, ਦੁੱਧ ਅੱਠ ਆ, ਆਪਾਂ ਸੱਤ ਦੱਸਣਾ ਭਾਈ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਇਹਨੂੰ ਗਾਂ ਬਣੀ ਨੂੰ?
ਭਾਜੀ ਬਣੀ ਨੂੰ ਕੋਈ ਪੈਂਤੀ ਕੁ ਦਿਨ ਹੋਏ ਆ, ਸੂਈ ਨੂੰ ਸਾਢੇ ਕੁ ਤਿੰਨ ਮਹੀਨੇ ਹੋਏ ਜੇ, ਚਾਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੂਆ ਦੋਸਤੋ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ, ਵੇਖ ਲਿਓ ਸਾਹਮਣੇ। ਸੱਤ ਕਿਲੋ ਦੁੱਧ ਪੱਕਾ ਤਿਆਰ ਜੇ, ਪੰਜਾਹ ਹਜ਼ਾਰ ਰੁਪਇਆ ਰੇਟ। ਜੇ ਕੋਈ ਵੀਰ ਗੱਡੀ ਆਪਣੀ ਲੈ ਆਵੇ, ਸੰਤਾਲੀ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਮਿਲ ਜੂਗੀ ਮੱਝ ਸੱਤ ਕਿਲੋ ਅੱਠ ਕਿਲੋ ਦੁੱਧ ਵਾਲੀ। ਲਓ
ਬਾਕੀ ਭਾਜੀ ਪੰਜਾਹ ਹਜ਼ਾਰ ਦਾ ਤੇ ਵਜਨ ਹੀ ਲੱਗਾ ਮੈਂ।
ਹਾਂਜੀ, ਇਹ ਤੇ ਗੱਲ ਹੈ।
ਹਾਂਜੀ ਹਾਂਜੀ,
ਲਓ ਜੀ, ਚੈੱਕ ਕਰੋ ਜੀ। ਕੱਦ ਕਾਠ ਦੋਸਤੋ ਪੂਰਾ ਫੁੱਲ ਹੈਵੀ ਬੋਡੀ weight। ਧਾਰਾਂ ਧੂਰਾਂ ਵੀਰ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ?
ਬਰਾਬਰ ਹੈ ਜੀ, ਬਰਾਬਰ।
ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਤਿੰਨ ਨਗ ਤੁਹਾਨੂੰ ਦਿਖਾਤੇ ਆ, ਡਿਟੇਲ ਸਾਰੀ ਵੀਰ ਨੇ ਦੱਸਤੀ ਹੈ ਕੱਲੇ ਕੱਲੇ ਨਗ ਦੀ। ਵੀਰਾਂ ਨੂੰ ਫੇਰ ਵੀ ਬੇਨਤੀ ਆ, ਪਸ਼ੂ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਨਾਮ ਹੈ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਭਾਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ।
ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ, ਤੇ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹੂੰ ਹਾਂਜੀ।
ਤੇ ਬਾਕੀ ਇਹੋ ਬੇਨਤੀ ਆ ਕਿ ਘਰੇ ਆ ਕੇ ਤੇ ਆਪਦੀ ਤਸੱਲੀ ਕਰੋ।
ਹਾਂਜੀ, ਤਸੱਲੀ ਆਪਣੀ ਜ਼ਰੂਰ ਕਰਨੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਆ ਭਾਜੀ ਹੁਣੀ ਆਏ ਆਪਣੇ ਤੋਂ ਦੂਰੋਂ, ਇਹਨਾਂ ਮੱਝ ਖੜੀ ਆ ਆਪਣੇ ਨੂੰ।
ਹਾਂਜੀ। ਠੀਕ ਹੈ ਜੀ।
ਭਾਜੀ ਖਰੀ ਮੱਝ ਅੱਗੇ ਕਿੱਦਾਂ ਦੀ ਨਿਕਲੀ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ,
ਦੁੱਧ ਵੀ ਪੂਰਾ ਵਧੀਆ ਉਹਨੇ ਦਿੱਤਾ ਜੀ।
ਅੱਛਾ ਜੀ।
ਠੀਕ ਹੈ ਜੀ।
ਇਹ ਹੁਣ ਫੇਰ ਇਹਨਾਂ ਮੈਂ ਇੱਕ ਲੈਣੀ ਸੀ ਤੇ ਆਏ ਆਪਣੇ ਤੋਂ ਭਾਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਦੋਸਤੋ, ਵੀਰ ਨੇ ਡਿਟੇਲ ਪ੍ਰੋਪਰ ਸਾਰੀ ਦੱਸਤੀ ਆ, ਤਸੱਲੀ ਆਪਣੀ ਕਰੋ ਜਰੂਰ ਇੱਕ ਟਾਈਮ ਦੋ ਟਾਈਮ, ਇਹ ਤੁਹਾਡਾ ਹੱਕ ਬਣਦਾ ਵਾ। ਪਸ਼ੂ ਖਰੀਦਣ ਤੋਂ ਪਹਿਲਾਂ, ਪੈਸੇ ਲਾਉਣ ਤੋਂ ਪਹਿਲਾਂ ਆਪਣੀ ਤਸੱਲੀ ਜਿਹੜੀ ਆ ਆਪਣੀ ਪਹੁੰਚ ਕੇ ਜਰੂਰ ਕਰ ਲਿਆ ਕਰੋ। ਬਾਕੀ ਦੋਸਤੋ, ਸੂਏ ਸਵਾਇਆ ਪਹੂ ਇੱਕ ਟਾਈਮ ਦੋ ਟਾਈਮ ਚੋਲਿਆ ਕਰੋ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।